ਅੱਜ 4 ਅਗਸਤ ਜੀ, ਦਿਨ ਸੋਮਵਾਰ ਹੈਗਾ ਤੇ ਸਮਾਂ ਜਿਹੜਾ ਸਵੇਰ ਦਾ 9:30 ਹੋ ਗਿਆ। ਪਹਿਲਾਂ ਬਾਈ ਉਹ ਦੁਕਾਨਾਂ ਦੇ ਸ਼ੈੱਡ ਥੱਲੇ ਰਾਤ ਪੈਣ ਦੀ ਸਲਾਹ ਬਣਾਈ ਸੀਗੀ ਤੇ ਫਿਰ ਖਿਸਕਦੇ ਖਿਸਕਦੇ ਹੌਲੀ ਹੌਲੀ ਇੱਧਰ ਨੂੰ ਇੱਥੇ ਆ ਗਏ ਬਾਈ, ਸ਼ਿਵ ਸਵੀਟਸ ਜਿੱਥੇ ਲਿਖਿਆ ਹੈਗਾ। ਤੇ ਫਿਰ ਆਪਾਂ ਸਾਰੀ ਰਾਤ ਜਿਹੜੀ ਉੱਥੇ ਕੱਢੀ ਹੈਗੀ। ਸਾਈਕਲ ਇੱਧਰ ਨਾਲ ਵਾਲੇ ਪਾਸੇ ਲਾਤੇ ਸੀਗੇ ਤੇ ਤੜਕੇ ਬਾਈ ਬਾਈਆਂ ਨੇ ਦੁਕਾਨ ਖੋਲ੍ਹਣੀ ਸੀ 6 ਵਜੇ। ਬਾਈ ਕਹਿੰਦੇ ਭਾਈ ਚਲੋ ਜੀ, ਹਲੂਣਾ ਜਿਹਾ ਦੇਤਾ, ਕਹਿੰਦੇ ਉੱਠ ਖੜੋ। ਤੇ ਆਪਾਂ ਵੀ ਉੱਠੇ ਖੜੇ ਸੀ। ਰਾਤ ਮੁੰਡਿਆਂ ਨੇ ਰਾਏ ਮਸ਼ਵਰਾ ਜਿਹੜਾ ਕੀਤਾ ਹੋਇਆ ਸੀਗਾ ਵੀ ਆਪਾਂ ਸੁਨੇਹਾ ਚੱਲਾਂਗੇ ਗਾਂਹ ਨੂੰ। ਸੁਨੇਹਾ ਤਾਂ ਬਾਈ ਤੁਰਨਾ ਸੀਗਾ, ਉੱਠ ਵੀ ਖੜੇ ਸੀਗੇ, ਪਰ ਬਾਬੇ ਨੇ ਫੇਰ ਨਹੀਂ ਤੁਰਨ ਦਿੱਤਾ। ਸਾਰੀ ਰਾਤ ਮੀਂਹ ਦਾ ਟਿਕ ਟਕਾ ਰਿਹਾ, ਪਰ ਤੜਕੇ 4 ਵਜੇ ਤੋਂ ਲੈ ਕੇ ਪੂਰੀ ਗਰਦ ਠਾਈ ਆਉਂਦਾ ਗਾ ਬਾਈ ਮੀਂਹ। ਹੁਣ ਵੀ ਆਈ ਜਾਂਦਾ, ਕਿਣਮਣ ਕਾਣੀ ਹੈ, ਘੱਟ ਹੈ, ਪਰ ਹੈਗਾ ਮੀਂਹ। 4 ਵਜੇ ਪੂਰਾ ਫੁੱਲ ਮੀਂਹ ਸੀ ਬਾਈ, 6-7 ਵਜੇ ਤੱਕ, ਹਜੇ ਤੱਕ ਫੁੱਲ ਹੀ ਆਈ ਜਾਂਦਾ ਸੀਗਾ ਹੁਣੀ। ਤੇ ਫਿਰ ਬਾਈ ਸਾਰਾ ਕੁਝ ਚੱਕਿਆ, ਜੁੱਲੀ ਬਿਸਤਰਾ ਇਧਰੋਂ, ਤੇ ਗਵਾਂਢੀਆਂ ਦੇ ਬਾਰ ਚ ਆ ਕੇ ਬਹਿ ਗਏ, ਜਿੱਧਰਲੇ ਪਾਸੇ ਸਾਈਕਲ ਖੜੇ ਸੀਗੇ। ਇਧਰਲੇ ਪਾਸੇ ਡੇਰੇ ਲਾ ਲਏ ਜੀ, 2-2 ਘੰਟੇ ਇੱਧਰ ਸੁੱਤੇ ਰਹੇ। ਕੀ ਕਰਗੇ ਜੀ, ਹੁਣ ਮੀਂਹ ਪਈ ਜਾਂਦਾ ਗਾ, ਜਾ ਤਾਂ ਸਕਦੇ ਨਹੀਂ ਕਿਸੇ ਪਾਸੇ, ਤੇ ਬੈਠਣਾ ਹੀ ਪਊਗਾ ਫਿਰ ਜੀ, ਉਡੀਕਣਾ ਹੀ ਪਊਗਾ ਬਾਬੇ ਨੂੰ। ਜੇ ਥੋੜਾ ਬਹੁਤ ਘਟ ਜੇ, ਕੱਲ੍ਹ ਕੁ ਜਿੰਨਾ ਵੀ ਹੋ ਜੇ, ਤਾਂ ਫਿਰ ਤਾਂ ਤੁਰ ਪਗੇ, ਮਾੜਾ ਮੋਟਾ ਕੱਢ ਲਗੇ ਸਫ਼ਰ। ਕੀ ਹਾਲ ਆ ਜੀ?
ਸਤਿ ਸ੍ਰੀ ਅਕਾਲ ਜੀ ਸਾਰੀਆਂ ਸੰਗਤਾਂ ਨੂੰ ਦਾਸ ਵੱਲੋਂ। ਹਾਲ ਤਾਂ ਤੁਹਾਨੂੰ ਪਤਾ ਹੀ ਹੈ ਕਿ ਮੀਂਹ ਪਈ ਜਾਂਦਾ ਹੈਗਾ। ਰਾਤ ਸਕੀਮ ਤਾਂ ਬਣਾਈ ਸੀ, ਰਾਤ ਕੱਟ ਵੱਢ ਕੇ ਵੀਡੀਓ ਸਾਰੇ ਇੱਧਰ ਉੱਧਰ ਜਾ ਕੇ ਵੀ ਟਾਈਮ ਨਾਲ ਤੁਰਾਂਗੇ, ਵੀਡੀਓ ਅਪਲੋਡ ਲਾ ਕੇ ਤੇ ਟਾਈਮ ਲਾ ਕੇ ਸੁੱਤੇ ਵੀ ਆਪਾਂ ਤੜਕੇ 6 ਵਜੇ ਨੂੰ ਗੱਡੀ ਖਿੱਚ ਦੇਣੀ ਹੈ। ਇੱਕ ਦੂਜੇ ਨੂੰ ਹੁੱਜਾਂ ਮਾਰੀਆਂ, 6 ਕੁ ਵਜੇ ਬਾਹਰ ਨੂੰ ਮੂੰਹ ਕੱਢਿਆ, 5 ਕੁ ਵਜੇ ਕੱਢਿਆ ਤੇ ਰੱਬ ਨੇ ਪੂਰੀ ਆਪਦੀ ਰੇਸ ਨੱਪ ਰੱਖੀ, ਨਾ ਅੱਗੇ ਪਿੱਛੇ ਦੇਖਦਾ ਸੀਗਾ, ਪੂਰੀ ਝੁੱਟੀ ਟਿਕਾਵੀਂ ਲਾ ਰੱਖੀ ਸੀਗੀ ਤੇ ਹੁਣ ਵੀ ਪਈ ਜਾਂਦਾ ਹੈ। ਤੇ ਹੁਣ ਕੀ ਕਰ ਸਕਦੇ ਆ, ਇੱਥੇ ਹੀ ਬਹਿ ਸਕਦੇ ਆ, ਨਾ ਕਿਤੇ ਜਾ ਸਕਦੇ ਆ, ਨਾ ਕੋਈ ਇੱਥੇ ਦੇਖਣ ਵਾਲੀ ਚੀਜ਼ ਆ, ਬਸ ਰੋਡ ਤੇ ਸਾਧਨ ਆਉਂਦੇ ਜਾਂਦੇ ਦੇਖੀ ਜਾਂਦੇ ਆ ਮੂੰਹ ਕੰਨੀ।
ਠੀਕ ਹੈ ਬਾਈ, ਠੀਕ ਆ। ਤੇ ਸਾਈਕਲਾਂ ਦੀ ਹਾਲਤ ਵੀ ਥੋੜੀ ਜਿਹੀ ਬਾਈ ਖਰਾਬ ਹੋਈ ਪਈ ਆ, ਕਿਉਂਕਿ ਮੌਸਮ ਖਰਾਬ ਆ ਨਾ, ਮੀਂਹ ਕਣੀ ਵਾਲਾ, ਉਵੇਂ ਫਿਰ ਆ ਖਰਾਬ ਜਿਹੇ ਹੋਏ ਪਏ ਹੈਗੇ। ਮਾਰਦੇ ਆ ਲੀਰ ਲੂਰ ਜੀ, ਕਰਦੇ ਆ ਸਾਫ਼ ਇਹਨਾਂ ਨੂੰ ਟਕਾ ਕੇ, ਇਹਨਾਂ ਨੂੰ ਵੀ ਜ਼ਰੂਰੀ ਆ। ਫਿਰ ਮੀਂਹ ਬਾਈ ਗਾਂਹ ਵੀ ਆਵੇ, ਫੇਰ ਉਵੇਂ ਹੋ ਜਾਂਦੇ ਹੈਗੇ, ਪਰ ਨਾਲ ਦੀ ਨਾਲ ਲੀਰ ਜੀ ਵੱਜੀ ਜਾਵੇ ਨਾ ਤਾਂ ਲੋਟ ਰਹਿੰਦਾ ਗਾ ਆਪਣਾ, ਉਹ ਜਰਜੀ ਨਹੀਂ ਬਾਹਲੀ ਪੈਂਦੀ ਗੀ। ਜੇ ਇਹ ਮਿੱਟੀ ਜਿਹੀ ਐਂ ਫੜੀ ਰੱਖੀ, ਫਿਰ ਇਹ ਜਰ ਜੁਰ ਜੀ ਪੈ ਜਾਂਦੀ ਹੈ। ਲਿਆ ਫੜਾਈ ਆ ਡਾਟਾ ਜਾ, ਹਰਪਾਲ ਨਾਲ ਵੀ ਕਰ ਲਗੇ ਮਾੜੀ ਜੀ ਗੱਲਬਾਤ।
ਕੀ ਹਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਠਾਕ ਆ ਆਪਾਂ ਜੀ, ਤੇ ਆਸ ਕਰਦਾ ਤੁਸੀਂ ਵੀ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਹਾਨੂੰ ਰਾਤ ਦਾ ਪਤਾ ਹੀ ਵੀ ਮੀਂਹ ਪਈ ਜਾਂਦਾ ਜੀ, ਪਰ ਮੀਂਹ ਦੇ ਵਿੱਚ ਬੈਠੇ ਹੋਏ ਆ ਜੀ। ਅੱਗੇ ਤੜਕੇ ਉੱਠ ਕੇ ਬੈਠੇ ਸੀਗੇ, ਅੱਗੇ ਦੇਖਦੇ ਹਾਂ ਵੀ ਅੱਗੇ ਚੱਲਦੇ ਹਾਂ, ਤੇ ਪਰ ਅੱਗੇ ਕਿੱਥੇ ਜਾਇਆ ਜਾਂਦਾ ਸੀ, ਮੀਂਹ ਪਈ ਜਾਂਦਾ।
ਸੁਨੇਹਾ ਤੁਰਨਾ ਸੀਗਾ।
ਵੀ ਮੀਂਹ ਪਈ ਜਾਂਦਾ ਬਾਹਰ, ਤੇ ਹੁਣ ਬੈਠੇ ਆ ਜੀ, ਕੋਈ ਨਹੀਂ, ਇੰਤਜ਼ਾਰ ਕਰੀ ਜਾਂਦੇ ਮੀਂਹ ਰੁਕਣ ਦਾ।
ਹਾਂ,
ਤੇ ਰੁਕ ਗਿਆ ਤਾਂ ਫਿਰ ਆਪਾਂ ਅੱਗੇ ਚੱਲਾਂਗੇ।
ਪਹਿਲੀ ਵਾਰੀ ਰਾਤ ਬਾਈ ਇੰਨੇ ਹੌਸਲੇ ਨਾਲ ਕਹਿ ਕੇ ਪਏ ਸੀਗੇ ਵੀ ਤੜਕੇ ਸੁਨੇਹਾ ਤੁਰਾਂਗੇ, ਪਰ ਨਹੀਂ ਹੋਇਆ, ਤੁਰ ਨਹੀਂ ਹੋਇਆ। ਇੱਥੇ ਜੀ ਨਿਸ਼ੂ ਕਾਸ ਨੂੰ ਵੱਟੇ ਦੇਈ ਜਾਂਦਾ ਇਹ ਤੜਕੇ ਤੜਕੇ। ਹਾਂ, ਆ ਕਹਿੰਦੇ ਨਿਸ਼ੂ ਜੀ। ਠੀਕ ਆ ਭਾਈ, ਠੀਕ ਆ, ਠੀਕ ਆ। ਐਸੇ ਦੇ ਨਾਲ ਹੀ ਜੀ ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਆ ਜੀ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਤੇ ਕੱਲ ਬਾਈ ਫਤਿਹਪੁਰ ਜਾਣਾ ਸੀ ਪਰ ਪਹੁੰਚਿਆ ਨਹੀਂ ਗਿਆ, ਅੱਧ ਪਚੱਧੇ ਜੇ ਰਾਹ ਦੇ ਵਿੱਚ ਖੜੇ ਆਂਗੇ। ਫਤਿਹਪੁਰ ਇੱਥੋਂ ਹਜੇ ਵੀ 40-45 ਕਿਲੋਮੀਟਰ ਹੈਗਾ ਗਾ। ਕੱਲ ਆਪਾਂ 40 ਕਿਲੋਮੀਟਰ ਆਏ, ਕੋਈ ਜ਼ਿਆਦਾ ਨਹੀਂ ਸੀਗਾ ਜੇ ਤੁਰੇ ਜਾਂਦੇ ਤਾਂ, ਪਰ ਮੀਂਹ ਕਰਕੇ ਤੁਰਿਆ ਨਹੀਂ ਗਿਆ। ਤੇ ਅੱਜ ਦੇਖਦੇ ਹਾਂ ਜੀ, ਬਣੇ ਰਹੋ ਸਫ਼ਰ ਦੇ ਨਾਲ। ਮੀਂਹ ਹਟਣ ਦੇ ਨਾਲ ਨਾਲ ਹੀ ਆਪਾਂ ਨਾਲ ਦੀ ਨਾਲ ਹੀ ਗਾਂਹ ਨੂੰ ਤੁਰ ਪਾਂਗੇ। ਟਰੱਕ ਬਹੁਤ ਲੰਘਦੇ ਆ ਬਾਈ ਸੜਕ ਤੇ। ਜਿਵੇਂ ਹੀ ਮੀਂਹ ਹਟ ਪਿਆ ਬਾਈ, ਨਾਲ ਦੀ ਨਾਲ ਤੁਰ ਪਾਂਗੇ ਆਪਾਂ, ਕਿਉਂਕਿ ਨਹੀਂ ਸਮਾਨ ਸੱਲਾ ਸਾਰਾ ਭਿੱਜ ਜਾਊਗਾ। ਟਾਈਮ 1 ਵੱਜ ਗਿਆ ਬਾਈ, ਪਰ ਮੀਂਹ ਹਜੇ ਤੱਕ ਨਹੀਂ ਹਟਿਆ। ਤੜਕੇ ਦੇ ਉਡੀਕੀ ਜਾਂਦੇ ਆ ਬਾਈ, ਹੁਣ ਹਟੇ ਮੀਂਹ, ਹੁਣ ਹਟੇ, ਪਰ ਮੀਂਹ ਹਟਣ ਦਾ ਕੋਈ ਨਾਮ ਨਹੀਂ ਲੈ ਰਿਹਾ। ਤੇ ਚੱਪਲਾਂ ਬਿਨਾਂ ਬਾਈ ਬੜਾ ਔਖਾ ਸੀਗਾ। ਬੂਟ ਆਪਣੇ ਕੋਲੇ ਹੈਗੇ ਸੀ, ਚੱਪਲਾਂ ਨਾ, ਊਂ ਤਾਂ ਬੂਟ ਵੀ ਠੀਕ ਵਧੀਆ ਹੈਗੇ ਤੇ ਪਰ ਆਖਰ ਜੇ ਮੀਂਹ ਕਣੀ ਕਣਾ ਬਣ ਤੇ ਨਾ ਬੂਟ ਭਿੱਜ ਜਾਂਦੇ ਆ ਤੇ ਫਿਰ ਕੰਮ ਖਰਾਬ ਜਿਹਾ ਹੋ ਜਾਂਦਾ ਹੋਰ ਹੀ। ਜਰਾਬਾਂ ਗਿੱਲੀਆਂ ਜਿਹੀਆਂ ਹੋ ਜਾਂਦੀਆਂ, ਬੂਟ ਵੀ ਭਾਰੀ ਹੋ ਜਾਂਦੇ 2-2, 3-3 ਕਿਲੋ ਦੇ, ਤੇ ਕੰਮ ਲੋਟ ਜਿਹਾ ਨਹੀਂ ਆਉਂਦਾ। ਤੇ ਮੈਂ ਕਿਹਾ ਬਾਈ ਚੱਪਲਾਂ ਲੈ ਆਈਏ ਜਾ ਕੇ। ਇੱਥੇ ਨਾਲ ਹੀ ਦੁਕਾਨ ਆ, ਬਾਈਆਂ ਤੋਂ ਪੁੱਛਿਆ ਸੀ, ਕਹਿੰਦੇ ਭਾਈ ਉੱਥੋਂ ਚੱਪਲਾਂ ਮਿਲ ਜਾਣਗੀਆਂ। ਬੂਟ ਆਪਾਂ ਬਾਈ ਫਿਰ ਉਹ ਆਪਣੇ ਸਾਈਡਾਂ ਵਾਲੇ ਬੈਗ ਆ ਜਿਹੜੇ, ਉਹਨਾਂ ਦੇ ਵਿੱਚ ਸਾਂਭ ਦਾਂਗੇ, ਤੇ ਜਿਵੇਂ ਮੌਸਮ ਜਿਹਾ ਠੀਕ ਹੋਊਗਾ ਨਾ, ਫੇਰ ਕੱਢ ਕੇ ਫੇਰ ਬੂਟ ਪਾ ਲਾਂਗੇ। ਪੁੱਛਦੇ ਆਂ ਬਾਈ ਤੋਂ। ਆਹ ਥੱਲੇ ਡੇਅਰੀ ਆ ਬਾਈ, ਰਾਤ ਇੱਥੇ ਦੁੱਧ ਨਹੀਂ ਮਿਲਿਆ, ਬੰਦ ਹੋ ਗਿਆ ਸੀ, ਬੰਦ ਹੋ ਗਈ ਸੀ ਡੇਅਰੀ। ਬਾਈ ਚੱਪਲ ਮਿਲ ਜਾਏਗੀ? ਚੱਪਲਾਂ ਨੀਚੇ? ਬਾਈ ਕਹਿੰਦਾ ਬਾਈ ਥੱਲੇ ਮਿਲਣਗੀਆਂ ਚੱਪਲਾਂ।
ਬਾਈ, ਚੱਪਲਾਂ ਮਿਲ ਜਾਣਗੀਆਂ? ਚੱਪਲਾਂ, ਚੱਪਲਾਂ।
ਚੱਪਲ?
ਹਾਂਜੀ।
मिल जाएंगे।
ਦੇ ਦਿਓ ਜੀ ਕੋਈ ਚੱਪਲੀਆਂ। भाई, ये कौन सा गांव है?
शिवली, शिवली।
ਸ਼ਿਵਲੀ, ਸ਼ਿਵਲੀ, ਹਾਂਜੀ, ਸ਼ਿਵਲੀ। ਰਾਤ ਵੀ ਪੁੱਛਿਆ ਸੀ ਬਾਈ, ਪਰ ਭੁੱਲ ਜਾਂਦੇ ਹੈਗੇ। ਸ਼ਿਵਲੀ। ਬਾਈ, ਦੁੱਧ ਕੀ ਰੇਟ ਹੈ ਜੀ ਤੁਹਾਡੇ ਕੋਲੇ? दूध क्या रेट है?
दूध 80 रुपए।
80 ਰੁਪਏ। ਠੀਕ ਆ ਬਾਈ, ਰਾਤ ਜਿਹੜਾ ਦੋਧੀ ਦੁੱਧ ਦੇ ਕੇ ਗਿਆ ਸੀ, ਉਹ ਵੀ 80 ਰੁਪਏ ਸੀ ਤੇ ਬਾਈਆਂ ਕੋਲੇ ਵੀ 80 ਰੁਪਏ ਹੀ ਹੈ।
कैसे में चाहिए? ऐसे में?
ਸਿੱਧੀਆਂ ਸਾਦੀਆਂ ਜਿਹੀਆਂ ਚਾਹੀਦੀਆਂ। सीधी सादी चप्पल चाहिए हमको बस।
बड़ा है, छोटा है?
नहीं, ठीक है भाई।
सही है।
हाँ, कितने की है भाई?
120।
120 रुपए की? इतनी महंगी? अच्छी, अच्छी चलेगी ना?
यही रेट है।
हैं भाई?
हम खुद पहने, देखो, बद्दी नहीं टूटती।
हैं?
इसकी बद्दी नहीं टूटती।
ਬੱਦਰ ਨਹੀਂ ਟੁੱਟਦੀ ਗੀ?
नहीं।
ਬਸ ਠੀਕ ਆ, ਬਾਹਲੀਆਂ ਤਾਂ ਕੀ ਦੇਖਣੀਆਂ ਬਾਈ। 120 ਦੀ ਲੱਗੂਗੀ ਬਾਈ?
अरे, 110 रुपए दे दीजिए।
ਹੈਂ?
110 ਦੇ दो।
110 ਦੇ ਦਈਏ? ਠੀਕ ਆ, ਚੱਲ ਭਾਈ। ਲੈ, ਮਗਰ ਹੀ ਬਾਈ ਹਰਪਾਲ ਆ ਗਿਆ, ਕਹਿੰਦਾ ਮੈਨੂੰ ਵੀ ਚੱਪਲਾਂ ਚਾਹੀਦੀਆਂ। 110 ਰੁਪਈਏ ਦੀਆਂ ਲਈਆਂ ਹਰਪਾਲ, ਠੀਕ ਆ? ਹੈਂ?
ਠੀਕ ਆ ਬਾਈ, ਵੱਜੂਗੀ ਘੈਂਟ ਯਾਰ ਇਹ। ਕਲਾਕਾਰੀ ਤਾਂ ਮੈਨੂੰ ਬਾਹਲੀ ਆਉਂਦੀ ਆ ਇਹਦੇ।
बस, बस।
ਕਲਾਕਾਰੀ ਰੁੜ ਗਈ ਕਲਾਕਾਰੀ।
ऐसे ही सिंपल आपको?
हाँ, सिंपल ही दे दो इसे।
भाई, दूध की डेयरी के साथ आपका ये भी काम है? ਠੀਕ ਹੈ। ਚੱਕ ਬਾਈ ਲਾਲ ਰੰਗ ਦੀਆਂ।
छोटी नहीं है ये?
ਹੈਂ?
और छोटी दे रहे?
ਨਹੀਂ, ਪੂਰੀਆਂ ਹੀ ਆ, ਸਹੀ ਆ। ਹੁਣ ਬਾਹਲੀਆਂ ਵੱਡੀਆਂ ਡੱਫ ਡੱਫ ਕਰਦਾ ਤੁਰਿਆ ਫਿਰੇਂਗਾ, ਉਹਦਾ ਕੀ ਫਾਇਦਾ ਗਾ?
ਮੈਨੂੰ ਛੋਟੀ ਲੱਗੀ।
ਐਡਾ ਕਿਹੜਾ ਹਾਥੀ ਵਾਲਾ ਪੈਰ ਆ ਤੇਰਾ?
एक साइज बड़ा दिखा दो।
ਠੀਕ ਹੈ, ਰੰਗ ਵੀ ਅੱਡ ਅੱਡ ਹੋ ਗਿਆ। ਚੱਲ ਮੀਂਹ ਤਾਂ ਨਹੀਂ ਹਟਿਆ ਬਾਈ, ਮਾੜਾ ਮੋਟਾ ਜਿਹਾ ਚੱਲੀ ਜਾਂਦਾ ਗਾ। ਤੇ ਮੈਂ ਕਿਹਾ ਫਿਰ ਆਪਾਂ ਤਿਆਰੀ ਕਰਕੇ ਰੱਖ ਲਈਏ, ਜਿਵੇਂ ਹੀ ਮਾੜਾ ਮੋਟਾ ਹੋਰ ਘਟ ਗਿਆ ਬਸ ਤੇ ਨਾਲ ਦੀ ਨਾਲ ਜਿਹੜਾ ਆਪਾਂ ਤੁਰ ਪਾਂਗੇ। ਤਿਆਰੀ ਤਾਂ ਹੋਣੀ ਚਾਹੀਦੀ ਆ। ਚੱਪਲਾਂ ਬਾਈ ਆਪਾਂ ਆਹ ਪਾ ਲਈਆਂ ਜਿਹੜੀਆਂ ਨਵੀਆਂ ਲੈ ਕੇ ਆਏ ਆ, 110 ਰੁਪਈਏ ਨੇ ਦਿੱਤੀਆਂ। ਤੇ ਬੂਟ ਆ ਕੇ ਜਿਹੜੇ ਆਪਾਂ ਇਹਦੇ 'ਚ ਪਾ ਲਏ, ਲਿਫਾਫੇ 'ਚ ਪਾ ਕੇ ਨਾ ਇਹ ਪਾ ਲਾਂਗੇ, ਸਾਈਡ ਵਾਲੇ ਬੈਗ ਦੇ ਵਿੱਚ ਪਾ ਲਾਂਗੇ। ਪਹਿਲਾਂ ਇਹੀ ਸਾਂਭ ਲਈਏ, ਕਿਉਂਕਿ ਤੁਹਾਨੂੰ ਪਤਾ ਹੀ ਆ ਬਾਈ ਬੂਟ ਲੋਟ ਨਹੀਂ ਆਉਂਦੇ ਜਦੋਂ ਮੀਂਹ ਆ ਜਾਂਦਾ। ਫਿਰ ਕਿਤੇ ਪਾਣੀ ਜ਼ਿਆਦਾ ਵੀ ਹੁੰਦਾ ਗਾ, ਸਾਈਕਲ ਤੁਰ ਕੇ ਵੀ ਕੱਢਣਾ ਪੈ ਜਾਂਦਾ ਗਾ, ਫਿਰ ਬੂਟ ਲਾਉਣੇ ਪੈ ਜਾਂਦੇ ਹੈਗੇ। ਬੂਟ ਕਰਤੇ ਜੀ ਬੰਦ। ਹੁਣ ਆਪਾਂ ਜਿਹੜਾ ਸਮਾਨ ਲੱਦ ਲਈਏ, ਮੈਟ ਮੂਟ ਜੇ ਇਕੱਠੇ ਕਰ ਲਏ। ਆਹ ਮੈਟ ਬਾਈ ਆਪਾਂ ਬਠਿੰਡੇ ਤੋਂ ਲਏ ਸੀਗੇ ਤੇ ਇਹ ਆਪਾਂ ਨੂੰ 150 ਰੁਪਏ ਦਾ ਇੱਕ ਮੈਟ ਪਿਆ ਸੀਗਾ। ਹੈ ਤਾਂ ਪਤਲੀ ਆ, ਕਾਗਜ਼ ਵਰਗੇ ਹੈਗੇ ਤੇ ਪਰ ਨੀਂਦ ਵਧੀਆ ਆ ਜਾਂਦੀ ਆ ਬਾਈ। ਉਦੋਂ ਤੁਹਾਨੂੰ ਪਤਾ ਜਦੋਂ ਆਪਾਂ ਚੱਲੇ ਸੀਗੇ ਫਿਰ ਆਪਣਾ ਬਜਟ ਹੀ ਉਦਾਂ ਦਾ ਸੀਗਾ ਬਾਈ, ਪੂੰਜੀ ਆਪਣੀ ਉਦਾਂ ਦੀ ਸੀਗੀ। ਤੇ 150 ਰੁਪਏ ਵਾਲਾ ਸੀ ਇਹ ਲਏ ਸੀਗੇ, ਤਿੰਨ ਲਏ ਸੀਗੇ ਆਪਾਂ, ਸੰਦੀਪ ਵਾਸਤੇ ਤੇ ਹਰਪਾਲ ਵਾਸਤੇ, ਇੱਕ ਆਪਣੇ ਵਾਸਤੇ। ਨਿਸ਼ੂ ਆਪਣੇ ਨਾਲ ਤੁਹਾਨੂੰ ਪਤਾ ਹੀ ਹੈ ਜੀ ਬਾਅਦ ਚ ਜੁੜਿਆ ਗਾ, ਪਰ ਤਿੰਨਾਂ ਨਾਲ ਹੀ ਉਹ ਵੀ ਕੰਮ ਚੱਲੀ ਜਾਂਦਾ ਗਾ। ਟੇਢੇ ਵਿੰਗੇ ਜਿਹੇ ਹੋ ਕੇ ਤਿੰਨਾਂ ਤੇ ਪੈ ਜਾਂਦੇ ਆ। ਆਹ ਲਓ ਜੀ, ਸਾਂਭ ਗਏ ਸਮਾਨ ਸੱਲਾ ਜਿਵੇਂ ਹੀ ਮੌਕਾ ਮਿਲਿਆ। ਤੇ ਲਓ ਜੀ, ਮੈਟ ਵੀ ਹੋ ਗਏ ਆਪਣੇ ਇਕੱਠੇ। ਆਹਾ ਤੇ ਰਹਿ ਗਈ ਆਪਣੀ ਕਿੱਟ। ਕਿੱਟ 'ਚ ਆਪਣੇ ਬਾਈ ਲੀੜੇ ਲੱਤੇ ਜਿਹਾ ਇਹਦੇ 'ਚ, ਤੇ ਧੋ ਕੇ ਆਪਾਂ ਇਹਦੇ 'ਚ ਹੀ ਪਾ ਲਈਦੇ ਹੁੰਦੇ ਆ। ਮੈਲੇ ਵੀ ਦੋ ਜੇਬਾਂ ਇਹਦੇ, ਮੈਲੇ ਇੱਕ ਪਾਸੇ ਪਾ ਲੈਂਦੇ ਆਗੇ, ਧੋਣ ਵਾਲੇ ਧੋਤੇ ਹੋਏ ਇੱਕ ਪਾਸੇ ਪਾ ਲੈਂਦੇ ਆ। ਉਹਦੇ ਨਾਲ ਪਤਾ ਜਿਹਾ ਲੱਗਦਾ ਰਹਿੰਦਾ ਗਾ, ਜਿੱਥੇ ਮੌਕਾ ਜਿਹਾ ਮਿਲਦਾ ਧੋ ਲਈਦੇ ਆ। ਤੇ ਆਹ ਆਪਣਾ ਉੱਤੋਂ ਦੀ ਪਾਉਣ ਵਾਲਾ ਝੁੱਗਾ ਜਿਹਾ, ਇਹ ਤੋਂ ਆਪਾਂ ਆਹ ਕੰਮ ਲੈ ਲੈਂਦੇ ਆ, ਆਹ ਢੱਕ ਲੈਂਦੇ ਆ ਸਮਾਨ ਸੱਲਾ ਸਾਰਾ ਢੱਕਿਆ ਜਾਂਦਾ ਇਹਦੇ ਨਾਲ ਵਧੀਆ। ਤੇ ਚਲੋ ਜੀ, ਸਾਈਕਲ ਆਪਣਾ ਹੁਣ ਤਿਆਰ ਹੈਗਾ ਜੀ। ਆਹ ਰੱਸਾ ਜਿਹਾ ਰਹਿ ਗਿਆ ਬੰਨਣ ਵਾਲਾ ਬਸ ਬਾਈ।
ਤੇ ਚੱਲਦੇ ਹਾਂ ਜੀ ਇਸ ਤੋਂ ਬਾਅਦ ਫਿਰ ਕਿੱਧਰ ਨੂੰ ਜਾਵਾਂਗੇ। ਫਤਿਹਪੁਰ 40 ਕਿਲੋਮੀਟਰ। ਤੇ ਬਣੇ ਰਹੋ ਜੀ ਫਿਰ ਅੱਜ ਦੀ ਵੀਡੀਓ ਦੇ ਨਾਲ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਮਿਲਦੇ ਹਾਂ ਰਾਹਾਂ ਦੇ ਵਿੱਚ। ਸਤਿ ਸ੍ਰੀ ਅਕਾਲ। ਟਾਈਮ 5 ਵੱਜ ਗਏ ਬਾਈ, ਤੇ ਜੈਨਪੁਰ ਇੱਥੋਂ ਹੈਗਾ 231 ਕਿਲੋਮੀਟਰ ਤੇ ਮਗਰ ਲਿਖਿਆ ਹੋਇਆ ਚਿੱਤਰਕੂਟ 179 ਕਿਲੋਮੀਟਰ। ਜਿੱਥੇ ਆਪਾਂ ਜਾਣਾ ਅੱਜ ਫਤਿਹਪੁਰ 14 ਕਿਲੋਮੀਟਰ ਰਹਿ ਗਿਆ। ਵੀ ਸਵੇਰੇ ਸੀਗਾ 40, ਪਤਾ ਨਹੀਂ 45 ਕਿਲੋਮੀਟਰ ਇੰਨਾ ਸੀਗਾ, 40 ਕਿਲੋਮੀਟਰ ਸੀਗਾ ਜਦੋਂ ਆਪਾਂ ਚੱਲੇ ਸੀਗੇ ਉੱਥੋਂ, ਰਾਹ ਦੇ ਵਿੱਚੋਂ ਚੱਲੇ ਸੀਗੇ ਜਿੱਥੇ ਆਪਾਂ ਰਾਤ ਕੱਟੀ ਸੀਗੀ। ਤੇ 14 ਕਿਲੋਮੀਟਰ ਰਹਿ ਗਿਆ। ਟਾਈਮ ਬਹੁਤ ਪਿਆ ਗਾ। ਮੌਸਮ ਵੀ ਇੱਕ ਵਾਰੀ ਸਾਫ਼ ਹੋ ਗਿਆ, ਵਧੀਆ ਹੋ ਗਿਆ ਬਾਈ। ਪਿੱਛੇ ਜੇ ਤਾਂ ਮਾੜੀ ਮੋਟੀ ਭੂਰ ਜੀ ਪੈਂਦੀ ਰਹੀ, ਪੈਂਦੀ ਰਹੀ, ਪਰ ਹੁਣ ਘੰਟਾ ਕੁ ਹੋ ਗਿਆ ਵਿੱਚ ਦੀ ਮਾੜੀ ਜੀ ਰੱਬ ਨੇ ਲਾਈਟ ਵੀ ਮਾਰਤੀ ਸੀ, ਸੂਰਜ ਵੀ ਕੱਢਦਾ ਸੀਗਾ, ਦਿਖਾਤਾ ਸੀ ਬਾਬੇ ਦਾ ਮੂੰਹ ਸੂਰਜ ਦਾ। ਤੇ ਹੁਣ ਠੀਕ ਆ ਬਾਈ, ਲੀੜੇ ਜੇ ਸੁੱਕ ਗਏ, ਕਿਉਂਕਿ ਸਾਈਕਲ ਤੇ ਜਿਵੇਂ ਜਿਵੇਂ ਤੁਰੇ ਜਾਂਦੇ ਆ ਨਾ, ਤਾਂ ਫਿਰ ਉਹ ਹਵਾ ਜੀ ਲੱਗਦੀ ਰਹਿੰਦੀ ਆ, ਕੱਪੜੇ ਸੁੱਕ ਜਾਂਦੇ ਹੈਗੇ। ਪਿੱਛੇ ਜੇ ਤਾਂ ਕੱਪੜੇ ਗਿੱਲੇ ਹੀ ਸੀਗੇ, ਤੇ ਕਿਉਂਕਿ ਭੂਰ ਜੀ ਮਾੜੀ ਮੋਟੀ ਪਈ ਜਾਂਦੀ ਸੀ, ਪਈ ਜਾਂਦੀ ਸੀਗੀ। ਤੇ ਸ਼ੁਕਰ ਆ ਬਾਈ, ਘੰਟਾ ਡੇਢ ਘੰਟਾ ਹੋ ਗਿਆ ਵੀ ਬਾਬਾ ਰੁਕਿਆ ਹੋਇਆਗਾ। ਤੇ ਫਤਿਹਪੁਰ ਆਪਾਂ ਬਾਈ ਪਹੁੰਚਣ ਵਾਲੇ ਆਂਗੇ। 30 ਕਿਲੋਮੀਟਰ ਆਪਾਂ ਆ ਗਏ ਆ, 10 ਕਿਲੋਮੀਟਰ ਜਿਹੜਾ ਹੋਰ ਰਹਿ ਗਿਆ, ਬਸ ਪਹੁੰਚ ਜਾਂਗੇ ਬਾਈ 10-20 ਮਿੰਟਾਂ ਦੇ ਵਿੱਚ। ਤੇ ਇਧਰਲੇ ਪਾਸੇ ਬਾਈ ਵਾਹਣ ਜਿਹੜੇ ਹੈਗੇ ਆਗੇ ਸਾਰੇ ਹੀ ਪੱਧਰੇ ਹੈਗੇ ਵਧੀਆ। ਪਿੱਛੇ ਤੋਂ ਹੀ ਦੇਖਦੇ ਆਉਣੇ ਆਗੇ, ਲਗਭਗ ਕੱਲ ਪਰਸੋਂ ਤੋਂ ਹੀ ਦੇਖਦੇ ਆਉਣੇ ਆ, ਵਾਹਣ ਇੱਧਰ ਸਾਰੇ ਹੈਗੇ ਆ ਪੱਧਰੇ ਆ ਜਿਹੜੇ, ਪਰ ਓਨੀ ਵੀ ਕਾਮਯਾਬ ਜੀ ਫਸਲ ਨਹੀਂ ਲੱਗਦੀ, ਬੂਟਾ ਜਿਹੜਾ ਓਨਾ ਮਾਰਿਆ ਨਹੀਂ ਲੱਗਦਾ, ਨਹੀਂ ਤਾਂ ਪੂਰਾ ਚੰਗਾ ਬੂਟਾ ਹੁੰਦਾ ਝੋਨੇ ਦਾ ਇਸ ਟਾਈਮ ਨੂੰ ਤਾਂ ਆਪਣੇ ਪੰਜਾਬ 'ਚ ਤਾਂ। ਪਤਾ ਨਹੀਂ ਬਾਈ ਇਹ ਲੇਟ ਲੱਗਦੇ ਆ ਝੋਨੇ ਇੱਧਰ ਕੁਛ ਵਿੱਚ ਦੇਖੀ ਜਾਂਦੇ ਆ, ਪਿੱਛੇ ਲਾਉਂਦੇ ਵੀ ਆਉਂਦੇ ਸੀ ਲੋਕ, ਲਾਈ ਜਾਂਦੇ ਸੀਗੇ ਝੋਨਾ। ਹੋ ਸਕਦਾ ਇਹ ਕੋਈ ਬੀ ਹੋਰ ਹੋਵੇ ਹਨਾ, ਤੇ ਲੇਟ ਲੱਗਿਆ ਹੋਵੇ, ਤਾਂ ਕਰਕੇ ਹਜੇ ਬੂਟਾ ਪੂਰਾ ਬਣਿਆ ਨਾ ਹੋਵੇ। ਪਰ ਇਸ ਟਾਈਮ ਤੱਕ ਤਾਂ ਆਪਣੇ ਪੰਜਾਬ 'ਚ ਤਾਂ ਪੂਰਾ ਜਿਹੜਾ ਬੂਟਾ ਝੋਨੇ ਦਾ ਬਣਿਆ ਪਿਆ ਗਾ।
ਤੇ ਇਹ ਚਰੀਆਂ ਚੁਰੀਆਂ ਵੀ ਬੀਜੀਆਂ ਹੋਈਆਂ ਲੋਕਾਂ ਨੇ ਬਾਈ, ਪਸ਼ੂ ਪਸ਼ੂ ਇੱਧਰ ਸਾਰਾ ਕੁਝ ਵਧੀਆ ਰੱਖੇ ਹੋਏ ਹੈਗੇ, ਖੇਤੀਬਾੜੀ ਜ਼ਿਆਦਾ ਕਰਦੇ ਆ। ਸ਼ਹਿਰ ਵੀ ਆ ਜਾਂਦਾ, ਵੱਡਾ ਰੋਡ ਹੈਗਾ ਇਹ, ਰੋਡ ਹੈਗਾ ਗਾ ਜਿਹੜਾ ਗੂਗਲ ਤੇ ਦਿਖਾਉਂਦੇ ਆ NH 19। ਤੇ ਜੇ ਬਾਈ ਸੜਕ ਦੇ ਆਪਾਂ ਕਿਨਾਰੇ ਤੇ ਦੇਖਾਂਗੇ, ਕਈ ਵਾਰ ਉੱਥੇ ਲੱਗਿਆ ਆ ਜਾਂਦਾ ਗਾ ਤੇ ਉੱਥੇ ਲਿਖਿਆ ਹੁੰਦਾ ਨੈਸ਼ਨਲ ਹਾਈਵੇ 2 ਨੰਬਰ, ਤੇ ਜੇ ਨੈੱਟ ਤੇ ਦੇਖਦੇ ਆ ਤਾਂ NH 19 number ਆ ਜਾਂਦਾ ਗਾ। ਤੇ ਕੋਈ ਨਾ ਕੋਈ ਸ਼ਹਿਰ ਵੀ ਆ ਜਾਂਦਾ ਤੇ ਵਿੱਚ ਪਿੰਡ ਵੀ ਆਈ ਜਾਂਦੇ ਆ, ਤੇ ਪਿੰਡਾਂ ਵਾਲੇ ਸਾਰੇ ਉਵੇਂ ਪਸ਼ੂ ਪਸ਼ੂ ਸੜਕਾਂ ਦੇ ਆਲੇ ਦੁਆਲੇ ਬੰਨੀ ਬੈਠੇ ਹੁੰਦੇ ਆ। ਪਿੰਡ ਦਾ ਤਾਂ ਤੁਹਾਨੂੰ ਪਤਾ ਹੀ ਆ ਬਈ, ਘੀਰਾਂ ਤੋਂ ਹੀ ਪਤਾ ਲੱਗ ਜਾਂਦਾ ਗਾ। ਤੇ ਇੰਨੀ ਕੁ ਗੱਲਬਾਤ ਨਾਲ ਹੁਣ ਆਪਾਂ ਫਤਿਹਪੁਰ ਆਪਣਾ 10 ਕੁ ਕਿਲੋਮੀਟਰ ਰਹਿ ਗਿਆ ਜੀ, ਚੱਲਦੇ ਆਂਗੇ ਤੇ ਬਾਬਾ ਭਲੀ ਕਰੇ, ਉੱਥੇ ਫਤਿਹਪੁਰ 'ਚ ਕੀ ਕੁਛ ਹੋਏਗਾ ਤੇ ਉਹ ਵੀ ਦੇਖਾਂਗੇ ਫਿਰ। ਥੋੜਾ ਜਿਹਾ ਅੱਜ ਦੇ ਦਿਨ ਦਾ ਥੋੜਾ ਜਿਹਾ ਸਫ਼ਰ ਆਪਣਾ ਹੋਰ ਬਾਕੀ ਹੈ ਜੀ। ਟਾਈਮ ਬਾਈ 7:30 ਹੋ ਗਿਆ ਤੇ ਸ਼ਹਿਰ ਫਤਿਹਪੁਰ ਦੇ ਵਿੱਚ ਫਿਰਦੇ ਆਂ, ਗੁਰਦੁਆਰਾ ਸਾਹਿਬ ਲੱਭਦੇ ਫਿਰਦੇ ਆਂਗੇ। ਉਹ ਲੋਕੇਸ਼ਨ ਵੀ ਲਾਈ ਹੋਈ ਹੈ ਬਾਈ ਤੇ ਪਰ ਪਤਾ ਨਹੀਂ ਲੱਗਦਾ, ਗਾਂਹ ਆ ਕੇ ਗਲੀ ਮੁੱਕ ਗਈ। ਹਨੇਰਾ ਹੈਗਾ ਗਲੀ ਦੇ ਵਿੱਚ, ਦੇਖਦੇ ਆਂ ਕੀ ਬਣਦਾ ਹੈ। ਪਹੁੰਚ ਗਏ ਆ ਜੀ ਆਪਾਂ uttarpradesh ਦੇ ਸ਼ਹਿਰ ਫਤਿਹਪੁਰ 'ਚ। ਇਹ ਇੱਕ ਫਤਿਹਪੁਰ ਬਾਈ ਜ਼ਿਲ੍ਹਾ ਗਾ uttarpradesh ਦੇ ਵਿੱਚ, ਤੇ ਕਾਨਪੁਰ ਤੋਂ ਜਿਹੜਾ ਬਾਅਦ ਆਉਂਦਾ ਜ਼ਿਲ੍ਹਾ, ਇਹ ਆਉਂਦਾ ਗਾ ਫਤਿਹਪੁਰ। ਤੇ ਅੱਜ ਦੀ ਰਾਤ ਬਾਈ ਜਿੱਥੇ ਆਪਾਂ ਕੱਟਣੀ ਹੈਗੀ, ਸਾਹਮਣੇ ਹੈਗਾ ਗੁਰਦੁਆਰਾ ਸਿੰਘ ਸਭਾ। ਤੇ ਪਤਾ ਬਾਈ ਜਿਹੜਾ ਇਹਦਾ ਹੈਗਾ ਵੀ ਆਸੇ-ਪਾਸੇ ਕਿਹੜੀ ਜਗ੍ਹਾ ਤੇ ਗੁਰਦੁਆਰਾ ਸਾਹਿਬ ਪੈਂਦਾ ਸ਼ਹਿਰ ਦੇ ਵਿੱਚ, ਰੇਲਵੇ ਸਟੇਸ਼ਨ ਰੋਡ, ਰੇਲ ਬਾਜ਼ਾਰ ਲਿਖਿਆ ਹੋਇਆ ਹੈਗਾ ਫਤਿਹਪੁਰ। ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਇਧਰਲੇ ਪਾਸੇ ਰੇਲਵੇ ਲਾਈਨ ਲੰਘਦੀ ਆ, ਰੇਲ ਗੱਡੀ ਲੰਘਦੀ ਹੈਗੀ, ਬਿਲਕੁਲ ਸਾਹਮਣੇ ਗੁਰਦੁਆਰਾ ਸਾਹਿਬ ਹੈਗਾ। ਤੇ ਅੱਜ ਦੀ ਰਾਤ ਜੀ ਆਪਣੀ ਇੱਥੇ। ਤੇ ਫਤਿਹਪੁਰ ਸ਼ਹਿਰ ਦੀ ਜੇ ਮਾੜੀ ਮੋਟੀ ਆਪਾਂ ਬਾਈ ਗੱਲ ਕਰੀਏ, ਜ਼ਿਆਦਾ ਜਿਹੜੇ ਇੱਥੇ ਮੁਸਲਿਮ ਭਾਈਚਾਰੇ ਦੇ ਲੋਕ ਰਹਿੰਦੇ ਹੈਗੇ ਤੇ ਸਿੱਖ ਭਾਈਚਾਰੇ ਦੇ ਲੋਕ ਜਿਹੜੇ ਸਿਰਫ ਤੋਂ ਸਿਰਫ ਬਾਈ ਇਸ ਸ਼ਹਿਰ ਦੇ ਵਿੱਚ, ਫਤਿਹਪੁਰ ਸ਼ਹਿਰ ਦੇ ਵਿੱਚ 30 ਘਰ ਆਗੇ ਸਿੱਖ ਭਰਾਵਾਂ ਦੇ, 30 ਘਰ ਆ ਜਿਹੜੇ ਸਾਰੇ ਹੈਗੇ ਆ। ਤੇ ਚੱਲਦੇ ਆ ਜੀ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ, ਰਾਤ ਦਾ ਤੁਹਾਨੂੰ ਰਹਿਣ ਟਿਕਾਣਾ ਦਿਖਾਉਣੇ ਆ। ਵਾਹਿਗੁਰੂ ਜੀ।
ਇਹ ਇਧਰਲੇ ਪਾਸੇ ਆਪਣੇ ਸਾਈਕਲ ਖੜੇ ਹੈਗੇ, ਇੱਕ ਸਾਈਕਲ ਆ ਖੜਾ ਜੀ ਤੇ ਦੋ ਸਾਈਕਲ ਉਹ ਸਾਹਮਣੇ ਖੜੇ ਆਪਣੇ। ਇਧਰਲੇ ਪਾਸੇ ਉੱਪਰ ਦਰਬਾਰ ਸਾਹਿਬ ਆ ਜੀ। ਵਾਹਿਗੁਰੂ ਜੀ। ਇੱਧਰ ਆ ਗਿਆ ਜੀ ਸਾਹਮਣੇ ਦਰਬਾਰ ਸਾਹਿਬ।
ਸਾਜਨ ਚੱਲੇ ਪਿਆਰਿਆ, ਕਿਉ ਮੇਲਾ ਹੋਈ? ਜੇ ਗੁਣ ਹੋਵੇ ਗੰਠੜੀਏ, ਮੇਲੇਗਾ ਸੋਈ। ਤੇਰਾ ਏਕੋ ਨਾਮ।
ਦਰਬਾਰ ਸਾਹਿਬ ਦੇ ਬਿਲਕੁਲ ਸਾਹਮਣੇ ਜੀ ਆਪਣਾ ਰਾਤ ਦਾ ਰਹਿਣ ਟਿਕਾਣਾ ਗਾ, ਬਹੁਤ ਵਧੀਆ। ਪੱਖੇ ਬਾਬਾ ਜੀ ਨੇ ਚਲਾਤੇ ਜੀ, ਵਧੀਆ ਉੱਪਰ ਪੱਖੇ ਲੱਗੇ ਹੋਏ ਹੈਗੇ। ਤੇ ਇਧਰਲੇ ਪਾਸੇ ਆਹ ਗਦੈਲੇ ਵਿਛਾਤੇ ਆ, ਚਾਰ ਚਾਰ ਗਦੈਲੇ, ਚਾਰ ਸਰਾਣੇ ਦੇਤੇ ਆ ਤੇ ਬਹੁਤ ਵਧੀਆ ਪ੍ਰਬੰਧ ਹੈ। ਪਾਣੀ ਪੂਣੀ ਸਾਰਾ ਕੁਝ ਕੋਲੇ ਆ। ਇਧਰਲੇ ਪਾਸੇ ਵਾਟਰ ਕੂਲਰ ਆ ਜੀ। ਅੱਜ ਦੀ ਰਾਤ ਜੀ ਆਪਣੀ ਇੱਥੇ ਫਤਿਹਪੁਰ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਅੱਜ ਦੀ ਵੀਡੀਓ ਜੀ ਆਪਣੀ ਜਿਹੜੀ ਆ ਸਮਾਪਤੀ ਵੱਲ ਵਧਦੀ ਹੈਗੀ। 1 ਕੁ ਵਜੇ ਚੱਲੇ ਸੀਗੇ ਜੀ, ਮੀਂਹ ਹਟ ਗਿਆ ਸੀ ਉਦੋਂ, ਮਾੜੀ ਮੋਟੀ ਭੂਰ ਜਿਹੀ ਪਈ ਜਾਂਦੀ ਸੀ ਤੇ ਇਹ ਤੋਂ ਬਾਅਦ ਫਿਰ ਜਮੀ ਮੀਂਹ ਪੈਣੋਂ ਹਟ ਗਿਆ ਸੀਗਾ ਤੇ ਮੌਸਮ ਫਿਰ ਵਧੀਆ ਠੰਡਾ ਸੀਗਾ। ਮੀਂਹ ਬਈ ਤੰਗ ਵੀ ਕਰਦਾ ਗਾ ਤੇ ਇਹ ਤੋਂ ਬਾਅਦ ਮੌਸਮ ਫਿਰ ਠੰਡਾ ਵੀ ਹੁੰਦਾ, ਵਧੀਆ ਵੀ ਲੱਗਦਾ, ਤੇ ਜੇ ਧੁੱਪ ਨਿਕਲ ਆਵੇ ਤਾਂ ਫਿਰ ਅੱਗ ਵੀ ਲੱਗਦੀ ਹੈਗੀ। ਤੇ ਫਤਿਹਪੁਰ ਸ਼ਹਿਰ ਜੀ, ਇੱਥੋਂ ਜਿਹੜਾ ਗੁਰਦੁਆਰਾ ਸ਼੍ਰੀ ਪਟਨਾ ਸਾਹਿਬ ਆਪਣਾ 500 ਕਿਲੋਮੀਟਰ ਰਹਿ ਗਿਆ, ਬਸ ਆਪਾਂ ਜਲਦੀ ਪਹੁੰਚਾਂਗੇ। ਤੇ ਜੇ ਆਪਾਂ ਫਤਿਹਪੁਰ ਸ਼ਹਿਰ ਦੀ ਗੱਲ ਕਰੀਏ ਤਾਂ ਜੀ ਇੱਥੇ ਕੁਛ ਜਿਹੜਾ ਕੋਈ ਖਾਸ ਦੇਖਣ ਵਾਲੀ ਚੀਜ਼ ਜਾਂ ਖਾਸ ਦੇਖਣ ਵਾਲੀ ਜਗ੍ਹਾ ਕੁਛ ਵੀ ਇੰਨਾ ਹੈ ਨਹੀਂ ਗਾ। ਤੇ ਜਿਵੇਂ ਪਹਿਲਾਂ ਹੀ ਦੱਸਿਆ ਵੀ ਮੁਸਲਿਮ ਭਾਈਚਾਰੇ ਦੇ ਲੋਕ ਜ਼ਿਆਦਾ ਰਹਿੰਦੇ ਆ ਤੇ ਸਿੱਖ ਭਾਈਚਾਰੇ ਦੇ ਲੋਕ ਆ ਜਿਹੜੇ, ਉਹਨਾਂ ਆਪਣੇ 30 ਘਰ ਆ ਇੱਥੇ, ਸਿਰਫ ਤੋਂ ਸਿਰਫ ਇਸ ਸ਼ਹਿਰ ਦੇ ਵਿੱਚ 30 ਘਰ ਹੈਗੇ। ਤੇ ਆਬਾਦੀ ਵੈਸੇ ਸ਼ਹਿਰ ਦੀ ਬਹੁਤ ਹੈਗੀ, ਕਾਫੀ ਵੱਡਾ ਸ਼ਹਿਰ ਹੈਗਾ। ਤੇ ਮਿਲਦੇ ਹਾਂ ਜੀ ਫਿਰ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਬਲੌਗ ਦੇ ਨਾਲ। ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਵੀਡੀਓ ਦੇਖਦੇ ਹੋ, ਟਾਈਮ ਚੋਂ ਟਾਈਮ ਕੱਢ ਕੇ ਲਾਈਕ ਕਰਦੇ ਹੋ ਤੇ ਚੰਗੇ ਚੰਗੇ ਕਮੈਂਟ ਕਰਦੇ ਹੋ। ਤੇ ਇੱਕ ਭੈਣ ਦਾ ਮੈਸੇਜ ਆਇਆ ਸੀਗਾ ਤੇ ਉਹ ਬੱਚਾ ਛੋਟਾ ਜਿਹਾ ਉਹਨਾਂ ਦੀ ਵੀਡੀਓ ਦੇਖਦਾ ਗਾ। ਬੱਚੇ ਦਾ ਨਾਂ ਹੈਗਾ ਜੀ ਸੰਯਮ ਤੇ ਅੰਮ੍ਰਿਤਸਰ ਸਾਹਿਬ ਤੋਂ ਉਹ ਹੈਗੇ ਹੈਗੇ, ਆਪਣੇ ਨਾਲ ਜੁੜੇ ਹੋਏ ਹੈਗੇ। ਤੇ ਉਹਨਾਂ ਦਾ ਭਾਈ ਮੈਸੇਜ ਆਇਆ ਸੀਗਾ ਮਾਤਾ ਜੀ ਦਾ ਤੇ ਕਹਿੰਦੇ ਬੱਚੇ ਦਾ ਨਾਮ ਲੈ ਦਿਓ। ਤੇ ਧੰਨਵਾਦ ਜੀ ਬਹੁਤ ਬਹੁਤ, ਜਿਹੜੇ ਆਪਣਾ ਵੀਡੀਓ ਦੇਖਦੇ ਹੋਗੇ, ਸਭ ਦਾ ਬਹੁਤ ਧੰਨਵਾਦ ਜੀ। ਮਿਲਦੇ ਆ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।